ਈ ਫਾਦਰ ਨੇ ਚੜਤਾਂ ਤੇ ਮੰਮਾ ਮੇਰੇ ਕੰਮ ਹੁੰਦੇ ਨਾ ਜ਼ਿਆਦਾ ਕਰ ਸਕਦੇ ਸੋ ਦੈਟਸ ਦਾ ਪਾਰਟਿਲਣਾ ਪਿਆ ਕਿਉਂਕਿ ਹੋਰ ਕਿ ਕੁਖਮਾਈ ਦਾ ਥਾ ਦਨੀ ਆ। ਹਾਲਾਤ ਤਾਂ ਇਹ ਜੀ ਬਹੁਤ ਜ਼ਿਆਦਾ ਮਾੜੇ ਨੇ ਬਹੁਤ ਜ਼ਿਆਦਾ। ਕਦੇ ਸੋਚਿਆ ਨਹੀਂ ਸੀ ਇੰਨੇ ਮਾੜੇ ਹਾਲਾਤ ਆਉਣਗੇ। ਸਰ ਉਹ ਨਾਂ ਦੇ ਪਿਤਾ ਉਹਦਾ ਨਹੀਂ ਆਦਾ। ਜਿਹੜਾ ਪਿਤਾ ਹੁੰਦਾ ਨਾ ਕਦੇ ਬੱਚਿਆਂ ਨੂੰ ਤਾਂ ਕਾਣੀ ਦਿੰਦਾ। ਤੁਲੇ ਬੱਚਿਆਂ ਨੂੰ ਕੀ ਆਪਣੇ ਘਰ ਵਾਲੇ ਨੂੰ ਧੱਕਾ ਦਿੰਦਾ। ਮੁਝੇ ਤੱਕਾ ਦਿੱਤਾ ਵਾ ਬੱਬਾਈ ਨੇ ਸਾਨੂੰ ਆਪਣਾ ਘਰ ਦਿੱਤਾ ਸੀ ਪ੍ਰਮਾਤਮਾ ਨੇ ਆਪਣਾ ਪਿਓ ਮੰਨਿਆ ਉਹਨੇ ਆਪਣੀ ਮਾਂ ਮੰਨਿਆ ਲੈ ਤੇ ਸਾਡੇ ਕੋਲ ਮਾਂ ਪਿਓ ਸਾਡਾ ਮਰੀ ਮਾਂ ਹੈਗੀ ਆ ਸਾਰੇ ਨੇ ਛੱਡ ਤੁਸੀਂ ਸਾਰੇ ਆ ਹੀ ਕਹਿੰਦੇ ਸੀ ਤੁਸੀਂ ਚਾਲ ਦੀ ਰੇੜੀ ਲਾ ਲਈ ਸਾਡੀ ਬੇਇੱਜ਼ਤੀ ਕਰਾਤੀ ਆ ਸਾਡ ਨੂੰ ਐਦਾਂ ਘਰਾਤਾ ਸੁਣੋ ਐਦਾਂ ਘਰਾਤਾ ਵਾ ਪਈ ਸਾਡੇ ਹੁਣ ਰੇੜੀ ਆ ਕੁਛ ਟਾਈਮ ਬਾਅਦ ਜਿਸ ਦਿਨ ਕੈਫੇ ਜਾ ਮੇਰਾ ਲਾਸਟ ਡਰੀਮ ਹੈ ਇਹ ਨੂੰ ਬ੍ਰਾਂਡ ਬਣਾਣਾ ਉਸ ਦਿਨ ਤੁਸੀਂ ਹੀ ਕਹਿਣਾ ਸਾਡੀ ਖਾਨਦਾਨਨੀ ਦੀ ਕੁੜੀ ਨੇ ਬ੍ਰਾਂਡ ਬਣਾਇਆ ਸੋ ਮੋਸਟ ਵੈਲਕਮ ਮੇਰੇ ਬ੍ਰਾਂਡ 'ਚ ਤੁਹਾਡੇ ਰਿਸ਼ਤੇਦਾਰ ਕੈਫੇ 'ਚ ਉਦੋਂ ਆਇਆ ਜਦੋਂ ਬ੍ਰਾਂਡ ਬਣ ਗਿਆ ਪਹਿਲਾਂ ਮੇਰੇ ਘਰ ਨਾਲ ਕੋਮਲप्रीत ਗੌਰ 17 ਸਾਲ ਚਾਰੀ ਸਾਲ ਲੋੜਾ ਬਹਿ ਰਿਹਾ ਤੁਹਾਨੂੰ ਕੀ ਲੱਗਦਾ ਮਜਬੂਰੀ ਇਸ ਤਰ੍ਹਾਂ ਦੀ ਆ ਕਿ ਫਾਦਰ ਨੇ ਚੜਤਾ ਤੇ ਮੰਮਾ ਮੇਰੇ ਕੰਮ ਨੇ ਨਾ ਜ਼ਿਆਦਾ ਕਰ ਸਕਦੇ ਸੋ ਦੈਟਸ ਦਾ ਆਰ ਕਿ ਲੋਣਾ ਪਿਆ ਕਿਉਂਕਿ ਹੋਰ ਕੋਈ ਕਮਾਈ ਦਾ ਤਾਜ ਨਹੀਂ ਹੈਗਾ ਨਸ਼ਾ ਕਰਦੇ ਛੱਡਤਾ ਸੀ ਸਾਨੂੰ ਜਿੰਨੇ ਤੇ ਪੀ ਰਹੇ ਹਾਂਜੀ ਜਿੰਨੇ ਮਾੜੇ ਹਾਲਾਤ ਰਹੀਏ ਹਾਲਾਤ ਤਾਂ ਮਿਰਜ ਬਹੁਤ ਜ਼ਿਆਦਾ ਮਾੜੇ ਨੇ ਬਹੁਤ ਜ਼ਿਆਦਾ ਕਦੇ ਸੋਚਿਆ ਨਹੀਂ ਸੀ ਇੰਨੇ ਮਾੜੇ ਹਾਲਾਤ ਆਉਣਗੇ ਵਾਸਲੇ ਪਿਆਰੀਆਂ ਹੁੰਦੇ ਜਦੋਂ ਤੁਹਾਡੇ ਪਿਤਾ ਨੇ ਕਿਉਂ ਸਾਥ ਛੱਡਿਆ ਸਰ ਉਹਨਾਂ ਦੇ ਪਿਤਾਵਾ ਹੁੰਦਾ ਨਹੀਂ ਅਗਾ ਕਿਉਂਕਿ ਜਿਹੜਾ ਪਿਤਾ ਹੁੰਦਾ ਨਾ ਕਦੀ ਬੱਚਿਆਂ ਨੂੰ ਤੱਕਾ ਨਹੀਂ ਦਿੰਦਾ ਚਲੋ ਬੱਚਿਆਂ ਨੂੰ ਕੀ ਆਪਣੀ ਘਰ ਵਲੀਣ ਨੂੰ ਤੱਕਾ ਦਿੰਦਾ ਜਦੋਂ ਜੇ ਤੱਕਾ ਦਿੱਤਾ ਵਾ ਬੱਬਾ ਹੀ ਨੇ ਸਾਨੂੰ ਆਪਣਾ ਦਰ ਦੁੱਤਾ ਸੀ ਪ੍ਰਮਾਤਮਾ ਨੇ ਆਪਣਾ ਪਿਓ ਮੰਨਿਆ ਹਮ ਨੇ ਆਪਣੀ ਮਾਂ ਮੰਨਿਆ ਫਾਇਦੇ ਕਿ ਸਾਡੇ ਕੋਲ ਮਾਂ ਪਿਓ ਸਾਡਾ ਮਰੀ ਮਾਂ ਹੈਗੀ ਆ ਕਿੰਨੇ ਹੀ ਮਾੜੇ ਹਾਲਾਤਾਂ ਦੇ ਵਿੱਚ ਰਹੇ ਹਾਲਾਤ ਵੀਰ ਜੀ ਬਹੁਤ ਜ਼ਿਆਦਾ ਮਾੜੇ ਸੀ ਦਿਹਾੜੀਆਂ ਕਰਨੀਆਂ ਲੋਕਾਂ ਦੇ ਘਰਾਂ ਦੇ ਕੰਮ ਕਰਨੇ ਮੱਜਾਂ ਦੀਆਂ ਤਾਰਾਂ ਚੋਣੀਆਂ ਕਦੀ ਸੋਚਿਆ ਨਹੀਂ ਕਿ ਮਮਾ ਮੇਰੇ ਨੇ ਕਿ ਮੈਨੂੰ ਜੱਟ ਜ਼ਿੰਮੇਵਾਰਾ ਦਿੱਤੀ ਹੋ ਕੇ ਇਹ ਕੰਮ ਕਰਨੇ ਪੈਣਗੇ ਹਾਂਜੀ ਪਲੱਸ 2 ਕਲਾਸ ਜਦੋਂ ਹਾਲ ਲੈ ਯਾਰ ਉਸ ਦਿਨ ਪਰ ਬੈਂ ਤਰਾ ਮਨ ਕਿਸ ਨੇ ਸਾਥ ਦਿੱਤਾ ਨਹੀਂ ਸਾਰੇ ਨੇ ਛੱਡ ਤੁਸੀਂ ਸਾਰੇ ਆ ਹੀ ਕਹਿੰਦੇ ਸੀ ਤੁਸੀਂ ਚਾਹ ਦੀ ਰੈਡੀ ਲਾ ਲਈ ਸਾਡੀ ਬੇਇਜ਼ਤੀ ਕਰਾਤੀ ਆ ਸਾਨੂੰ ਐਦਾਂ ਕਰਾਤਾ ਸਾਨੂੰ ਉਦਾਂ ਕਰਾਤਾ ਵਾ ਭਾਈ ਸਾਡੀ ਹੁਣ ਰੈਡੀ ਆ ਕੁਛ ਟਾਈਮ ਬਾਅਦ ਜਿਸ ਦਿਨ ਕੈਫੇ ਜੈ ਮੇਰਾ ਲਾਸਟ ਡ੍ਰੀਮ ਹੈ ਇਹਨੂੰ ਬ੍ਰਾਂਡ ਬਣਾਣਾ ਉਸ ਦਿਨ ਤੁਸੀਂ ਹੀ ਕਹਿਣਾ ਸਾਡੀ ਖਾਨਦਾਨਨੀ ਦੀ ਕੁੜੀ ਨੇ ਬ੍ਰਾਂਡ ਬਣਾਇਆ ਸੋ ਮੋਸਟ ਵੈਲਕਮ ਮੇਰੇ ਬ੍ਰਾਂਡਸ తోੜੇ ਰਿਸ਼ਤੇਦਾਰ ਤੇ ਮੇਰੇ ਕੈਫੇ ਚ ਉਦੋਂ ਆਇਆ ਜਦੋਂ ਬ੍ਰਾਂਡ ਬਣ ਗਿਆ ਪਹਿਲਾਂ ਮੇਰੇ ਘਰ ਨਾਲ ਆਇਓ ਜੋ ਤੁਸੀਂ ਕਹਿਦੇ ਉਹਨਾਂ ਨੇ ਬ੍ਰੈਂਡ ਕੋਡੀਆਂ ਨੇ ਇਸ ਏਰੀਆ ਕੋਡੀਆਂ ਨੇ ਕੀ ਤੁਹਾਨੂੰ ਮੋਟੀਵੇਟ ਨਹੀਂ ਕਿਸੇ ਨੇ ਕੀਤਾ ਡੀਮੋਟੀਵੇਟ ਕੀਤਾ ਕਿ ਤੁਸੀਂ ਚਾਹ ਵਾਲਿਓ ਆ ਬਟ ਆ ਡੋਟ ਅ ਕੇਅਰ ਬਿਕੋਜ਼ ਤੰਨੇ ਮੈਨੇ ਮੱਝਦੇ ਰਹਿੰਦੇ ਨੇ ਤਾਈਓ ਬੰਦਾ ਸੰਭਲਦਾ ਕਿਉਂਕਿ ਕਿਉਂ ਨਾਲ ਜਬ ਬਦਾਮਾਂ ਨਾਲ ਨਕਲ ਨਹੀਂ ਆਉਂਦੀ ਹੈਗੀ ਅੰਦਰ ਠੋਕਰਾਂ ਨਾਲ ਤੇ ਮਿਹਣਿਆਂ ਨਾਲ ਆਉਂਦੀ ਆ ਚਲੋ ਥੈਂਕਸ ਜਿੰਨਾਂ ਨੇ ਮੈਨੂੰ ਤੰਨੇ ਮਾਰੇ ਨੇ ਆਮੋਸੋ ਸਟਰੋਂਗ ਤੇ ਤਾਈਓ ਮੇਰੀ ਆ ਚੀਜ਼ ਮੇਰਾ ਬ੍ਰੈਂਡ ਮੇਰੇ ਕੋਲ ਛੋਟੀ ਜੀ ਇੱਕ ਰੇੜੀ ਆ ਇਹ ਹੀ ਸਮਝੋ ਮੇਰਾ ਬ੍ਰਾਂਡ ਆ ਕੁਝ ਟਾਈਮ ਲੱਗੂਗਾ ਇਹਨੂੰ ਅੱਗੇ-ਅੱਗੇ ਵਧਾਉਣ ਤੇ ਸੋ ਸਟੈਪ ਬਾਈ ਸਟੈਪ ਹਰ ਇੱਕ ਚੀਜ਼ ਵਧਾਦੇ ਆ ਸੁਪਨਾ ਤੇ ਆਹੀ ਆ ਕਿ ਕੋਮਲ ਸਤਗੁਰੂ ਨੂੰ 30 ਚਾਲ ਨੂੰ ਅੱਗੇ ਵਧਾਣਾ ਮੈਂ ਐਡ-ਆਨ ਚੀਜ਼ਾਂ ਕਰੂੰਗੀ ਨਾਲ-ਨਾਲ ਕਿਉਂਕਿ ਕੱਲੀ ਚਾਹ ਨਾਲ ਕੰਮ ਚ ਸਰਨਾ ਹਰ ਇੱਕ ਬ੍ਰਾਂਡ 'ਚ ਆਪਸ਼ਨਸ ਹੁੰਦੀਆਂ ਨੇ ਮੈਂ ਵੀ ਆਪਸ਼ਨਸ ਸਰ ਰੱਖੂੰਗੀ ਤੇ ਬਾਕੀ ਕੰਮ ਅੱਪਾ ਚਲਾਵਾਂਗੇ ਸਟੈਪ ਬਾਈ ਸਟੈਪ 95010547069501054706 ਵਿਦ ਗੂਗਲ ਪੇ ਐਂਡ ਨਾਮ ਕੋਮਲਪ੍ਰੀਤ ਕੌਰ ਐਡਰੈਸ ਮੇਰਾ ਵਾ ਅੰਮ੍ਰਿਤਸਰ ਜਲੰਧਰ ਰੋਡ ਸ਼੍ਰੀ ਦਰਸ਼ਨ ਫੇਰਮਾਨ ਪਬਲਿਕ ਸਕੂਲ ਤੋਂ ਸਾਹਮਣੇ ਆ ਸਤਗੁਰੂ ਟੇਸਟਾਲ ਟਾਈਮਿੰਗ ਮਾਰਨਿੰਗ 6 ਵਜੇ ਤੋਂ ਸ਼ਾਮ ਦੇ 6:30 ਵਜੇ ਤੱਕ ਭਾਜੀ ਅੱਜ ਇੱਥੇ ਕਹਿੰਦੇ ਸੀ ਜਿਹੜਾ ਕਾਲ ਲੜਿਆ ਕੀ ਦੱਸਿਆ ਇਹਨਾਂ ਨੇ ਆਪੇ ਬਹੁਤ ਸੋਹਣਾ ਪ੍ਰਾਲਾ ਜੀ ਜਿਹਾ ਜਸਾ ਬੇਟੀ ਨੇ ਇੱਕ ਪਿਤਾ ਦਾ ਐਕਸੈਪਟ ਉਹ ਚੈਲੰਜ ਜਿਹੜਾ ਐਕਸੈਪਟ ਕੀਤਾ ਕਿ ਤੁਸੀਂ ਦਿਹਾੜੀਆਂ ਕਦੋਗੇ ਤੁਸੀਂ ਭੁੱਖੇ ਮਰੋਗੇ ਤੁਸੀਂ ਮੇਰੀ ਪੈਰਾਂ ਤੇ ਚੱਗੋਗੇ ਔਰ ਬੇਟੀ ਨੇ ਕੋ ਚੈਲੰਜ ਐਕਸੈਪਟ ਕਰਕੇ ਤੇ ਇੱਕ ਸਟਾਲ ਖੋਲਿਆ ਚਾਹ ਦਾ ਤੇ ਬੇਟੀ ਦਾ ਸੁਪਨਾ ਵਾ ਕਿ ਮੈਂ ਇਸਟਾਲ ਨੂੰ ਇੱਕ ਬ੍ਰਾਂਡ ਬਣਾਵਾਂ ਔਰ ਮੈਂ ਕਿਸੇ ਕੈਫੇ ਹਾਸ ਤੱਕ ਪਹੁੰਚਾਂ ਔਰ ਉਹਨਾਂ ਬੱਚਿਆਂ ਵਾਸਤੇ ਇੱਕ ਬਹੁਤ ਵੱਡਾ ਮੈਸੇਜ ਹੈ ਜਿਹੜੇ ਬੱਚੇ ਕਹਿੰਦੇ ਕਿ ਇੱਥੇ ਕੁਝ ਹੈ ਨਹੀਂਗਾ ਇੱਥੇ ਨੌਕਰੀਆਂ ਨਹੀਂ ਹੈਗੀਆਂ ਤੇ ਬਿਜ਼ਨਸ ਨਹੀਂ ਹੈਗਾ ਇਹ ਇੱਕ ਉਹਨਾਂ ਦੇ ਮੂੰਹ ਤੇ ਬਹੁਤ ਵੱਡਾ ਇੱਕ ਮਿਸਾਲ ਪੈਦਾ ਕੀਤੀ ਆ ਕਿ ਅਸੀਂ ਕੋਈ ਵੀ ਕੰਮ ਇਥੇ ਕੋਲ ਕੇ ਤੇ ਆਪਣੇ ਆਪ ਨੂੰ ਸਫਲ ਕਰ ਸਕਦੇ ਆ ਤੇ ਉਸ ਪਿਓ ਦੇ ਮੂੰਹ ਤੇ ਵੀ ਬਹੁਤ ਵੱਡੀ ਥੱਪੜ ਆ ਚਪੇੜ ਆ ਕਿ ਜਿਹੜਾ ਇਸ ਵੇਲੇ ਜਿਨ੍ਹਾਂ ਨੂੰ ਇਸ ਵੇਲੇ ਬਹੁਤ ਜਰੂਰਤ ਸੀਗੇ ਤੇ ਇਹਨਾਂ ਨੇ ਛੱਡ ਗਿਆ ਤੇ ਬੇਟੀ ਕਹਿੰਦੀ ਸੀ ਕਿ ਮੈਨੂੰ ਕਹਿੰਦੇ ਸੀ ਚਾਹ ਵਾਲੇ ਚਾਹ ਵਾਲੇ ਲੇਕਿਨ ਇਹ ਆਉਣ ਵਾਲੇ ਟਾਈਮ ਦੇ ਵਿੱਚ ਇਹ ਬੀਟੀ ਦਾ ਇੱਕ ਇਹੋ ਜਿਹਾ ਕੈਫੇ ਹਾਊਸ ਹੋਵੇਗਾ ਜਿਹਦੇ ਉੱਤੇ ਲੋਕੀ ਕਹਣਗੇ ਕਿ ਬੇਟਾ ਤੁਸੀਂ ਜਿੱਥੋਂ ਕੰਮ ਸਿੱਖਿਆ ਸਾਡਾ ਬੱਚਾ ਇੱਥੇ ਰੱਖ ਲਓ ਸਾਡੇ ਬੱਚਿਆਂ ਨੂੰ ਥੋੜਾ ਕੰਮ ਸਿਖਾ ਦਿਓ ਮੈਂ ਕਹਿੰਦਾ ਉਹ ਟਾਈਮ ਦੂਰ ਨਹੀਂ ਹੈਗਾ ਤੇ ਇਹ ਜਿਹੜੇ ਲੋਕ ਆ ਇਹਨਾਂ ਤਾਨੇ ਮਾਰਦੇ ਸੀ ਮਿਹਣੇ ਮਾਰਦੇ ਸੀਗੇ ਉਹ ਇਹਨਾਂ ਕੋ ਆ ਕੇ ਤੇ ਕੰਮ ਪੁੱਛਣਗੇ ਵੀ ਤੁਹਾਡਾ ਬਿਜ਼ਨਸ ਕਿਦਾਂ ਸਫਲ ਹੋਇਆ ਵੀ ਦੱਸਿਆ ਪਿਤਾ ਜੀ ਨੇ ਜਿਉਂ ਘਟਿਆ ਇਹਨਾਂ ਦੇ ਪਿਤਾ ਜੀ ਪਹਿਲਾਂ ਜਿਹੜੇ ਨਸ਼ਾ ਕਰਦੇ ਸੀਗੇ ਔਰ ਇਹਨਾਂ ਦੇ ਘਰ ਦੇ ਵਿੱਚ ਜਿਹੜੀ ਮਾਰਕੁਟਾਈ ਕਰਦੇ ਸੀ ਬੱਚਿਆਂ ਨੂੰ ਘਰਦਿਆਂ ਨੂੰ ਔਰ ਬਹੁਤ ਤਸ਼ੱਦਦ ਹੀ ਕਰਦੇ ਸੀਗੇ ਤੇ ਜਦੋਂ ਇਹਨਾਂ ਛੱਡ ਕੇ ਚਲੇ ਗਏ ਤੇ ਇਹ ਅੱਜ ਕਿਰਾਏ ਦੇ ਮਕਾਨ ਤੇ ਰਹਿ ਰਹੇ ਨੇ ਤੇ ਅੱਜ ਜਿਸਾਨਾਂ ਨੇ ਇਹ ਸਟਾਰਟ ਕੀਤਾ ਚਾਹ ਦਾ ਕੰਮ ਤੇ ਇਹਦੇ ਨਾਲ ਇਹ ਆ ਵੀ ਜੇ ਚਾਹ ਦਾ ਕੰਮ ਸਟਾਰਟ ਕੀਤਾ ਕੋਈ ਵੀ ਲੋਕ ਕਹਿੰਦੇ ਕਿ ਚਾਹ ਦਾ ਕੰਮ ਬੁਰਾ ਹੁੰਦਾ ਜਾਂ ਚਾਹ ਵਾਲੇ ਆ ਜਾਂ ਇਹਨੂੰ ਤਾਂਦੇ ਮਾਰਦੇ ਨੇ ਲੇਕਿਨ ਇਹ ਚਾਹ ਦੇ ਕੰਮ ਤੋਂ ਕੋਈ ਵੀ ਸਫਲ ਆਦਮੀ ਆ ਉਹਦੇ ਪਿੱਛੇ ਉਹਦੀ ਹਕੀਕਤ ਦੇਖੋ ਉਹਦਾ ਕੰਮ ਹਮੇਸ਼ਾ ਜੀਰੋ ਤੋਂ ਕੋਈ ਵੀ ਗਿਣਤੀ ਜੜੀ ਆ ਤਾਂ ਉਹ ਜੀਰੋ ਤੋਂ ਸਟਾਰਟ ਹੁੰਦੀ ਹੈ ਦੇਖ ਲੈ ਜੇ ਤੂੰ ਕੰਮ ਚ ਸਟਾਰਟ ਕੀਤਾ ਜਾਵੇ ਉੱਪਰਲੇ ਲੈਵਲ ਤੱਕ ਪਹੁੰਚਣਾ ਪਹੁੰਚਦਾ ਉਹਨੂੰ ਚਾਹ ਚਾਹ ਲੱਗਦੇ ਨੇ ਤੁਸੀਂ ਆਉਣ ਵਾਲੇ ਟਾਈਮ ਦੇਖਿਓ ਇਹਦਾ ਕੰਮ ਕਿੱਥੇ ਪਹੁੰਚਦਾ ਸਨੇਹਾ ਜੀ ਇਹ ਜਿਹੜੇ ਬੱਚੇ ਅੱਜ ਕੱਲ ਖਾਸ ਕਰਕੇ ਜਿਹੜੇ ਕਹਿੰਦੇ ਕਿ ਅਸੀਂ ਕੁਛ ਕਰ ਨਹੀਂ ਸਕਦੇ ਸਾਡੇ ਕੋਲ ਹੋਣਾ ਕੁਛ ਨਹੀਂ ਇਹ ਬੱਚੀ ਵਾਲੇ ਵੇਖ ਕੇ ਕੁਝ ਸਿੱਖੋ ਕਿ ਜਿਹੜੇ ਬੱਚੀ ਨੇ ਅੱਜ ਐਡਾ ਵੱਡਾ ਚੈਲੰਜ ਲੈ ਲਿਆ ਵਾ ਵੀ ਮੈਂ ਕੁਛ ਬਣ ਕੇ ਵਿਖਾਉਣਾ ਮੈਂ 30 ਸਾਲ ਖੋਲ ਕੇ ਲੋਕਾਂ ਨੂੰ ਇੱਕ ਨਵੀਂ ਸੇਧ ਦੇਣੀ ਆ ਇਹਦੇ ਵਾਲੇ ਵੇਖ ਕੇ ਇਹ ਬੱਚੀ ਦੀ ਕੋਸ਼ਿਸ਼ ਲੈ ਕੇ ਸਿੱਖੋ ਔਰ ਆਪਣੀ ਪੜ੍ਹਾਈ ਨਾ ਛੱਡੋ ਮੈਂ ਇਹ ਬੱਚੀ ਨੂੰ ਕਹਾਂਗਾ ਕਿ ਆਪਣੀ ਪੜ੍ਹਾਈ ਆਪਣੀ ਵੀ ਨੀ ਛੱਡਣੀ ਤੇ ਪੜ੍ਹਾਈ ਦੀ ਛੱਡ ਲਈ ਪੜ੍ਹਾਈ ਨਾਲ-ਨਾਲ ਕੰਪਲੀਟ ਕਰਨੀ ਆ ਔਰ ਜਿਹੜਾ ਸਟਾਲ ਹੈ ਵੀ ਚੱਲਦਾ ਜਾਵੇ ਤੂੰ ਉਹਨਾਂ ਭੈਣ ਭਰਾਵਾਂ ਨੂੰ ਬ ਜਿਹੜੇ ਭੈਣ ਭਰਾ ਦੀ سپورਟ ਕਰਨੀ ਚਾਹੁੰਦੇ ਆ ਉਹ ਜਦੋਂ ਆਉਂਦੇ ਜਾਂਦੇ ਆ ਅਮਸਨ ਆਉਂਦਿਆਂ ਹੋયા ਇਹਦੀ ਸਟਾਲ ਦੇ ਉੱਤੇ ਖਲੋ ਕੇ ਚਾਹ ਪੀ ਕੇ ਜਾਣ ਔਰ ਭੈਣ ਨੂੰ ਹੌਸਲਾ ਦੇਣ ਇਹ ਬੇਟੀ ਨੂੰ ਵੀ ਹੌਸਲਾ ਦੇਣ ਇੱਥੇ ਆ ਕੇ ਜਦੋਂ ਆਪਾਂ ਚਾਹ ਦਾ ਕਪੀਵਾਂਗੇ ਇਹ ਬੇਟੀ ਨੂੰ ਇੱਕ ਹੌਸਲਾ ਮਿਲ ਜਾਏਗਾ